ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਅਮਨ ਗੁਪਤਾ, Gem Hospital ਤੇ ਆਈ.ਵੀ.ਐਫ ਸੈਂਟਰ ਬਠਿੰਡਾ ਵੱਲੋਂ ਤੁਹਾਨੂੰ ਸਭ ਨੂੰ ਜੀ ਆਇਆਂ ਆਖਦਾ ਹਾਂ। ਅਕਸਰ ਵੇਖਿਆ ਜਾਂਦਾ ਹੈ ਕਿ ਜਦੋਂ ਕੋਈ ਵੀ ਜੋੜਾ ਸੰਤਾਨ ਪ੍ਰਾਪਤੀ ਲਈ ਆਈ.ਵੀ.ਐਫ ਦੇ ਇਲਾਜ ਦੀ ਪਲੈਨਿੰਗ ਕਰਦਾ ਹੈ, ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਬਹੁਤ ਸਾਰੇ ਸਵਾਲ ਹੁੰਦੇ ਹਨ। ਉਹਨਾਂ 'ਚੋਂ ਕੁਝ ਕੁ ਸਵਾਲ ਤਾਂ ਉਹ ਡਾਕਟਰ ਨਾਲ ਡਿਸਕਸ ਕਰ ਲੈਂਦੇ ਹਨ, ਕੁਝ ਕਈ ਵਾਰ ਦਿਮਾਗ 'ਚ ਹੀ ਰਹਿ ਜਾਂਦੇ ਹਨ। ਅੱਜ ਮੈਂ ਗੱਲ ਕਰਨ ਜਾ ਰਿਹਾ ਹਾਂ ਕੁਝ ਇਹੋ ਜਿਹੇ ਸਵਾਲਾਂ ਬਾਰੇ ਜੋ ਕਿ ਅਕਸਰ ਆਈ.ਵੀ.ਐਫ ਕਰਾਉਣ ਵਾਲੇ ਜੋੜਿਆਂ ਦੇ ਦਿਮਾਗ ਦੇ ਵਿੱਚ ਆਉਂਦੇ ਹਨ। ਸਭ ਤੋਂ ਪਹਿਲਾ ਸਵਾਲ ਹੁੰਦਾ ਹੈ ਕਿ ਆਈ.ਵੀ.ਐਫ ਕਿੰਨੀ ਦੇਰ ਦਾ ਇਲਾਜ ਹੈ ਜੀ? ਕੀ ਸਾਨੂੰ ਇਹਦੇ ਵਿੱਚ ਹਸਪੀਟਲ ਦੇ ਵਿੱਚ ਰਾਤ ਨੂੰ ਵੀ ਰੁਕਣਾ ਪਏਗਾ? ਤਾਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਆਈ.ਵੀ.ਐਫ ਸਿਰਫ 1 ਤੋਂ 1.5 ਮਹੀਨੇ ਦਾ ਇਲਾਜ ਹੈ। ਇਹਦੇ ਵਿੱਚ ਅਪਰੋਕਸੀਮੇਟਲੀ 5 ਤੋਂ 6 ਵਾਰ ਤੁਹਾਨੂੰ ਹਸਪੀਟਲ ਵਿਜ਼ਿਟ ਕਰਨਾ ਪੈਂਦਾ ਹੈ। ਇਹ ਜਿੰਨੀਆਂ ਵੀ ਵਿਜ਼ਿਟ ਹਨ, ਇਹ ਡੇ ਟਾਈਮ ਦੀਆਂ ਵਿਜ਼ਿਟਸ ਹੁੰਦੀਆਂ ਹਨ। ਤੁਹਾਨੂੰ ਇੱਥੇ ਰਾਤ ਰੁਕਣ ਦੀ ਕੋਈ ਲੋੜ ਨਹੀਂ ਪੈਂਦੀ। ਇਹ ਸਿਰਫ OPD basis 'ਤੇ ਸਾਰਾ ਇਹ ਇਲਾਜ ਹੁੰਦਾ ਹੈ। ਦੂਜਾ ਸਵਾਲ ਜੋ ਕਿ ਮਰੀਜ਼ ਅਕਸਰ ਪੁੱਛਦੇ ਹਨ ਕਿ ਇਹਦੇ ਵਿੱਚ ਕੋਈ ਚੀਰ ਫਾੜ ਵੀ ਕੀਤੀ ਜਾਂਦੀ ਹੈ? ਤਾਂ ਆਈ.ਵੀ.ਐਫ ਦੇ ਇਲਾਜ ਦੇ ਦੌਰਾਨ ਕਿਸੇ ਵੀ ਕਿਸਮ ਦੀ ਕੋਈ ਚੀਰ ਫਾੜ ਨਹੀਂ ਕੀਤੀ ਜਾਂਦੀ। ਇਹਦੇ ਵਿੱਚ ਪੇਟ ਦੇ ਉੱਪਰ ਦੀ ਕੋਈ ਚੀਰਾ, ਕੋਈ ਟਾਂਕਾ ਲਗਾਉਣ ਦੀ ਲੋੜ ਨਹੀਂ ਪੈਂਦੀ। ਲੇਡੀਜ਼ ਦੇ ਵਿੱਚ ਟਰਾਂਸ ਵਜਾਈਨਲ ਅਲਟਰਾਸਾਊਂਡ, ਮਤਲਬ TVS ultrasound ਹੁੰਦਾ, ਜੋ ਕਿ ਨੀਚੋਂ ਦੀ ਹੁੰਦਾ, ਉਹਦੇ ਰਾਹੀਂ ਇਹ ਪੂਰੀ ਪ੍ਰਕਿਰਿਆ ਕੀਤੀ ਜਾਂਦੀ ਹੈ। ਇੱਕ ਲੋਕਾਂ ਦੇ ਦਿਮਾਗ ਦੇ ਵਿੱਚ ਅਕਸਰ ਇੱਕ ਭੁਲੇਖਾ ਹੁੰਦਾ ਵੀ ਸ਼ਾਇਦ ਆਈ.ਵੀ.ਐਫ ਦਾ ਇਲਾਜ ਬਹੁਤ ਪੇਨਫੁਲ ਹੈ, ਇਹ 'ਚ ਬਹੁਤ ਦਰਦ ਹੁੰਦਾ ਹੈ। ਤਾਂ ਆਈ.ਵੀ.ਐਫ ਦਾ ਇਲਾਜ ਟੋਟਲੀ ਪੇਨਲੈਸ ਹੈ ਜੀ। ਇਹਦੇ ਵਿੱਚ ਕਿਸੇ ਕਿਸਮ ਦਾ ਕੋਈ ਦਰਦ ਨਹੀਂ ਹੁੰਦਾ। ਅੰਡੇ ਲੈਣ ਦੀ ਪ੍ਰਕਿਰਿਆ ਦੇ ਦੌਰਾਨ ਮਰੀਜ਼ ਨੂੰ ਅਨਸਥੀਸੀਆ ਦਿੱਤਾ ਜਾਂਦਾ ਹੈ, ਜਿਸ ਦੇ ਨਾਲ ਉਹਨੂੰ ਇਸ ਦਾ ਕੋਈ ਪਤਾ ਨਹੀਂ ਲੱਗਦਾ। ਭਰੂਣ ਟਰਾਂਸਫਰ ਕਰਨ ਦੇ ਦੌਰਾਨ ਈਵਨ ਐਨਸਥੀਸੀਆ ਦੀ ਲੋੜ ਵੀ ਨਹੀਂ ਪੈਂਦੀ। ਕੁਝ ਮਰੀਜ਼ ਸਾਨੂੰ ਇਹ ਪੁੱਛਦੇ ਹਨ ਕਿ ਆਈ.ਵੀ.ਐਫ ਤੋਂ ਬਾਅਦ ਟੋਟਲ ਬੈੱਡ ਰੈਸਟ ਦੀ ਲੋੜ ਪੈਂਦੀ ਹੈ ਜੀ? ਲੋਕਾਂ ਦੇ ਦਿਮਾਗ ਦੇ ਵਿੱਚ ਅਕਸਰ ਇਹ ਗਲਤਫਹਿਮੀ ਹੁੰਦੀ ਹੈ ਕਿ ਆਈ.ਵੀ.ਐਫ ਤੋਂ ਬਾਅਦ 9 ਮਹੀਨੇ ਸ਼ਾਇਦ ਮੰਜੇ 'ਤੇ ਹੀ ਪਏ ਰਹਿਣਾ ਪੈਂਦਾ ਹੈ। ਤਾਂ ਇਹ ਚੀਜ਼ ਬਿਲਕੁਲ ਗਲਤ ਹੈ। ਆਈ.ਵੀ.ਐਫ ਤੋਂ ਬਾਅਦ ਮਰੀਜ਼ ਆਪਣਾ ਰੂਟੀਨ ਕੰਮ ਕਾਰ ਸਾਰਾ ਆਪ ਕਰ ਸਕਦੀ ਹੈ, ਜਿਵੇਂ ਰੂਟੀਨ ਘਰ ਦਾ ਕੰਮ ਹੋ ਗਿਆ, ਰਸੋਈ ਦਾ ਕੰਮ ਹੋ ਗਿਆ। ਇਹਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਰੋਕ ਟੋਕ ਨਹੀਂ ਹੈ। ਹਾਂ, ਬਹੁਤ ਜ਼ਿਆਦਾ ਭਾਰੀ ਕੰਮ, ਕੋਈ ਬਹੁਤ ਲੰਬੇ ਸਫ਼ਰ ਤੋਂ ਪਰਹੇਜ਼ ਕਰਨ ਦੀ ਸਲਾਹ ਜ਼ਰੂਰ ਦਿੱਤੀ ਜਾਂਦੀ ਹੈ। ਇੱਕ ਹੋਰ ਬੜਾ ਕਾਮਨ ਸਵਾਲ ਜੋ ਲੋਕਾਂ ਦੇ ਦਿਮਾਗ ਦੇ ਵਿੱਚ ਹੁੰਦਾ ਹੈ ਕਿ ਆਈ.ਵੀ.ਐਫ ਤੋਂ ਬਾਅਦ ਹਮੇਸ਼ਾ ਜੁੜਵਾ ਬੱਚੇ ਹੀ ਹੁੰਦੇ ਹਨ ਜੀ? ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਅਸੀਂ ਆਈ.ਵੀ.ਐਫ ਦੇ ਦੌਰਾਨ 2 ਤੋਂ 3 ਭਰੂਣ ਟਰਾਂਸਫਰ ਕਰਦੇ ਹਾਂ, ਪਰ ਆਮ ਤੌਰ 'ਤੇ ਦੇਖਿਆ ਗਿਆ ਹੈ ਕਿ ਸਿੰਗਲ ਪ੍ਰੈਗਨੈਂਸੀ ਹੀ ਕੰਟੀਨਿਊ ਹੁੰਦੀ ਹੈ। ਕੁਝ ਪਰਸੈਂਟ ਮਰੀਜ਼ਾਂ ਦੇ ਵਿੱਚ ਇੱਕ ਤੋਂ ਵੱਧ ਭਰੂਣ ਵੀ ਚੱਲ ਸਕਦੇ ਹਨ। ਕੁਝ ਮਰੀਜ਼ਾਂ ਦੇ ਦਿਮਾਗ 'ਚ ਇਹ ਵੀ ਸਵਾਲ ਹੁੰਦਾ ਹੈ ਕਿ ਆਈ.ਵੀ.ਐਫ ਤੋਂ ਬਾਅਦ ਜਿਹੜੀ ਡਿਲੀਵਰੀ ਹੋਏਗੀ, ਉਹ ਸਿਜ਼ੇਰੀਅਨ ਹੀ ਹੋਏਗਾ, ਮਤਲਬ ਵੱਡਾ ਆਪਰੇਸ਼ਨ ਹੀ ਹੋਏਗਾ, ਨਾਰਮਲ ਕੇਸ ਨਹੀਂ ਹੋ ਸਕਦਾ। ਤਾਂ ਮੈਂ ਇਹ ਚੀਜ਼ ਕਲੀਅਰ ਕਰਨੀ ਚਾਹੁੰਦਾ ਹਾਂ ਜੀ ਕਿ 9 ਮਹੀਨੇ ਬਾਅਦ ਜੋ ਡਿਲੀਵਰੀ ਨਾਰਮਲ ਹੁੰਦੀ ਹੈ ਜਾਂ ਵੱਡੇ ਆਪਰੇਸ਼ਨ ਰਾਹੀਂ ਹੁੰਦੀ ਹੈ, ਇਸ ਦਾ ਆਈ.ਵੀ.ਐਫ ਦੇ ਨਾਲ ਕੋਈ ਰਿਲੇਸ਼ਨ ਨਹੀਂ ਹੈਗਾ। ਉਹ ਮੌਕੇ 'ਤੇ ਡਿਲੀਵਰੀ ਕਰਨ ਵਾਲੇ ਡਾਕਟਰ ਦਾ ਫੈਸਲਾ ਹੁੰਦਾ ਹੈ। ਜੇ ਸਾਰਾ ਕੁਝ ਠੀਕ ਠਾਕ ਹੈ ਤਾਂ ਡਿਲੀਵਰੀ ਨਾਰਮਲ ਵੀ ਹੋ ਜਾਂਦੀ ਹੈ, ਪਰ ਕਈ ਵਾਰੀ ਜੇ ਬੱਚਾ ਜਾਂ ਮਦਰ ਦੀ ਕਿਸੇ ਪ੍ਰੋਬਲਮ ਦੇ ਕਾਰਨ ਕੋਈ ਡਾਕਟਰ ਸਿਜ਼ੇਰੀਅਨ ਕਰਨ ਦਾ ਡਿਸੀਜਨ ਵੀ ਲੈ ਸਕਦਾ ਹੈ। ਸਾਡੇ ਕੋਲ Gem Hospital ਅਤੇ IVF centre Bathinda ਵਿਖੇ ਆਈ.ਵੀ.ਐਫ ਦੇ ਇਲਾਜ ਨੂੰ ਲੈ ਕੇ ਹਰ ਤਰ੍ਹਾਂ ਦੀ ਹਰ ਫੈਸਿਲਿਟੀ ਇੱਕੋ ਛੱਤ ਥੱਲੇ ਮੌਜੂਦ ਹੈ। ਜੇ ਤੁਸੀਂ ਵੀ ਬੱਚਾ ਲੈਣ ਲਈ ਆਈ.ਵੀ.ਐਫ ਕਰਾਉਣ ਬਾਰੇ ਸੋਚ ਰਹੇ ਹੋ ਤਾਂ ਸਾਡੇ ਕੋਲ ਜ਼ਰੂਰ ਵਿਜ਼ਿਟ ਕਰੋ, ਸਾਡੇ ਸਪੈਸ਼ਲਿਸਟ ਡਾਕਟਰਸ ਨੂੰ ਇੱਕ ਵਾਰੀ ਮਿਲੋ, ਤਾਂ ਜੋ ਪਰਮਾਤਮਾ ਨੇ ਚਾਹਿਆ ਤਾਂ ਤੁਹਾਡੇ ਘਰ ਵੀ ਖੁਸ਼ੀਆਂ ਦੇ ਖੇੜੇ ਆ ਸਕਣ। ਧੰਨਵਾਦ ਜੀ।